ਤੇਰਾ ਬੇੜਾ ਬਹਿ ਜੇ ਤੂੰ ਮਰ ਮਰ।
ਆਹੋ ਫਿਰ ਜੀਤ ਵਾਲੇ ਪੱਤਰ ਪੱਤਰਕਾਰ ਦਾ ਕਿਸੇ ਦਾ ਆਹੀ ਲੱਗਦਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਈ। ਭਾਗ ਸਿੰਘ ਦਾ ਘਰ ਇਹੀ ਹੈ?
ਹਾਂਜੀ, ਇਹੀ ਹੈ ਜੀ।
ਕਿੱਥੇ ਗਏ?
ਉਹ ਤਾਂ ਹੀ ਪਿੰਡ ਦੁੱਧ ਦੇਣ ਗਏ ਆ।
ਤੇ ਜੱਸਾ?
ਉਹ ਵੀ ਨਾਲ ਗਿਆ, ਵਿਆਹ ਸੀਗਾ ਨਾ, ਉੱਥੇ ਗਏ ਨੇ।
ਤੇ ਬੰਤ ਤੁਹਾਡਾ ਕੀ ਲੱਗਦਾ?
ਬੰਤ ਸਾਡੀ ਮਾਸੀ ਦਾ ਮੁੰਡਾ ਜੀ, ਕੈਲੋ ਮਾਸੀ ਦਾ ਆ, ਬਡਲਾਡੇ ਤੇ ਇਹ ਰਹਿੰਦੇ ਉਹ ਤਾਂ।
ਕਿੱਥੇ ਹੈਗਾ ਉਹ?
ਉਹ ਤਾਂ ਜੀ ਕੱਲ ਦਾ ਘਰੇ ਨਹੀਂ ਆਇਆ।
ਜਨਾਬ, ਝੂਠ ਬੋਲਦੇ ਨੇ, ਅੰਦਰ ਹੀ ਹੋਊਗਾ।
ਹੁਣ ਤੁਹਾਨੂੰ ਪਤਾ ਵੈਸੇ ਉਹ ਵੀ ਉਹਨਾਂ ਨੇ ਬੰਦਾ ਕਿਡਨੈਪ ਕਰ ਰੱਖਿਆ ਹੈਗਾ?
ਨਹੀਂ ਜਨਾਬ, ਤੁਹਾਨੂੰ ਕੋਈ ਭੁਲੇਖਾ ਪੈ ਗਿਆ। ਉਹ ਕਿੱਥੇ ਬੰਦਾ ਕਿਡਨੈਪ ਕਰ ਲੂ? ਉਹ ਤਾਂ ਦੋ ਡਿੰਗਾਂ ਤੁਰਦਾ, ਨਾਲ ਦੀ ਨਾਲ ਉਹਦਾ ਸਾਹ ਚੜ ਜਾਂਦਾ। ਪੰਪ ਰੱਖਦਾ ਚੌਵੀ ਘੰਟੇ ਝੋਲੇ 'ਚ ਪਾ ਕੇ ਉਹ, ਕੀ ਪਤਾ ਉਹਨੂੰ ਕਦੇ ਲੋੜ ਪੈ ਜੇ।
ਨਾ ਸਾਨੂੰ ਭੁਲੇਖਾ ਕਿਵੇਂ ਲੱਗ ਗਿਆ? ਆ ਜਿਹੜਾ ਸੋਸ਼ਲ ਮੀਡੀਆ ਤੇ ਉਹਨਾਂ ਨੇ ਜ਼ਿੰਮੇਵਾਰੀ ਲੈ ਰੱਖੀ ਹੈ, ਪਿੰਡੋਂ ਪਿੰਡੀ ਪੋਸਟਰ ਲੱਗੇ ਪਏ ਨੇਗੇ। ਅੱਛਾ, ਸਾਨੂੰ ਭੁਲੇਖਾ ਹੀ ਪੈ ਗਿਆ ਇਹ?
ਜਨਾਬ, ਕਿਸੇ ਨੇ ਉਹੀ ਪਾਤੀ ਹੋਣੀ ਜਾਣ ਕੇ, ਝੂਠੀ ਪੋਸਟ ਵੀ ਪਾ ਦਿੰਦੇ ਨੇ। ਦੋ ਸਾਲ ਹੋ ਗਏ ਮੇਰੇ ਵਿਆਹ ਨੂੰ, ਹੁਣ ਤਾਂ ਉਹਨੇ ਇਹ ਕੰਮ ਛੱਡਿਆ ਹੋਇਆਗਾ। ਅਸੀਂ ਤਾਂ ਬਾਬੇ ਭਚੰਗੜ ਦਾਸ ਤੇ ਜਾ ਕੇ ਨੇਮ ਪਾ ਕੇ ਆਏ ਸੀ ਵੀ ਇਹੋ ਜਿਹਾ ਪੁੱਠਾ ਕੰਮ ਜ਼ਿੰਦਗੀ 'ਚ ਕਦੇ ਵੀ ਨਹੀਂ ਕਰਨਾ। ਹਾਂ, ਪਹਿਲਾਂ ਮੈਂ ਵੀ ਮਾੜੀਆਂ ਮੋਟੀਆਂ ਗੋਲੀਆਂ ਗੱਪੇ ਜੇ ਵੇਚ ਲੈਂਦੀ ਤੀ, ਪਰ ਹੁਣ ਨਹੀਂ ਜਨਾਬ, ਹੁਣ ਤਾਂ ਕੰਨਾਂ ਨੂੰ ਹੱਥ ਲਾਏ ਹੋਏ ਨੇ, ਮਾੜਾ ਕੰਮ ਕੋਈ ਨਹੀਂ ਕਰਨਾ।
ਅੱਛਾ, ਤੂੰ ਵੀ ਇਹੀ ਕੰਮ ਕਰਦੀ ਰਹੀ ਹੈ ਪਹਿਲਾਂ। ਤੇਰੇ ਬਾਪ ਦਾ ਕੀ ਨਾਂ ਹੈ?
ਮੇਰੇ ਬਾਪ ਦਾ ਨਾਂ ਜਨਾਬ ਰੂਪਾ ਹੈਗਾ ਨਾ, ਉਹ ਵੀ ਉਮਰ ਕੈਦ ਕੱਟ ਕੇ ਆਇਆ ਤੀ, ਕਤਲ ਕਰਤਾ ਤੀ ਉਹਨੇ ਕਿਸੇ ਦਾ।
ਆਹ ਦੇਖ ਲੈ, ਸਾਰਾ ਟੱਬਰੇ ਸਾਲਾ ਖਾਨਾ ਬਦੋਸ਼ਾਂ ਦਾ ਹੈਗਾ। ਕੁੜੀਏ, ਤੇਰਾ ਪਿੰਡ ਕਿਹੜਾ ਹੈਗਾ?
ਜਨਾਬ, ਮੇਰਾ ਪਿੰਡ ਸਹਿਬਾਪੁਰ ਹੈ ਜੀ।
ਅੱਛਾ ਅੱਛਾ, ਜਿਹਨੇ ਜੰਗੀ ਪੱਧਰ ਤੇ ਬਦਨਾਮੀ ਖੱਟੀ ਹੋਈ ਆ, ਸਾਰਾ ਪਿੰਡ ਗੋਲੀਆਂ ਵੇਚਦਾ ਹੈਗਾ।
ਨਹੀਂ ਜਨਾਬ, ਉਹ ਸਾਹਿਬਾ ਮਿਰਜੇ ਵਾਲਾ ਸਹਿਬਾਪੁਰ ਨਹੀਂ, ਮੇਰਾ ਤਾਂ ਕੌਰੀਆਂ ਤੇ ਰੋਗਲੇ ਦੇ ਵਿਚਾਲੇ ਪਿੰਡ ਪੈਂਦਾ, ਖੇਤਾਂ 'ਚ ਹੀ ਨੇ ਦਸ ਪੰਦਰਾਂ ਕੁ ਘਰ, ਉਹ ਸਹਿਬਾਪੁਰ ਦੀ ਗੱਲ ਕਰਦੀ ਜੀ ਮੈਂ।
ਚੱਲ ਠੀਕ ਹੈ। ਲੈ ਕੁੜੀਏ, ਤੁਸੀਂ ਉਹ ਮੇਰੀਆਂ ਧੀਆਂ ਵਰਗੀਆਂ। ਜਾਂ ਤਾਂ ਕੱਲ ਨੂੰ ਚਾਰ ਵਜੇ ਤੱਕ ਉਹਨਾਂ ਨੂੰ ਪੇਸ਼ ਕਰ ਦਿਓ, ਫੇਰ ਨਾ ਕਿਹੋ ਸਾਨੂੰ ਵੀ ਵੀ ਪੁਲਿਸ ਧੱਕਾ ਕਰਦੀ ਆ, ਜੇ ਕਰਦੀ ਆ, ਉਹ ਕਰਦੀ ਹੈਗੀ। ਨਹੀਂ ਜੇ ਨਾ ਪੇਸ਼ ਕੀਤਾ ਨਾ, ਮਾਰ ਮਾਰ ਕੇ ਲਿੱਤਰੇ ਕੱਲ ਨੂੰ ਸਿੱਧਾ ਥਾਣੇ ਲਿਜਾਊਂਗਾ। ਚੱਲ ਚੱਲੀਏ ਵੀ।
ਬੰਤ ਬਾਈ ਕਿੱਥੇ ਆ?
ਮੈਨੂੰ ਕੀ ਪਤਾ, ਉਹ ਤਾਂ ਕੱਲ੍ਹ ਦਾ ਘਰ ਹੀ ਨਹੀਂ ਆਇਆ ਹੈਗਾ।
ਕੁਛ ਤਾਂ ਦੱਸ ਕੇ ਗਿਆ ਹੋਣਾ।
ਕੁਛ ਨਹੀਂ ਦੱਸਿਆ, ਟੈਲੀਫੋਨ ਵੀ ਦੋ ਤਿੰਨ ਵਾਰੀ ਲਾ ਲਿਆ, ਬੰਦ ਆਈ ਜਾਂਦਾ। ਅੱਗੇ ਕਿਹੜਾ ਮੈਨੂੰ ਦੱਸ ਕੀ ਜਾਂਦਾ ਹੋ ਜੇ ਕਿਤੇ ਜਾਂਦਾ।
ਆ ਤਾਂ ਹੁਣ ਜਵਾਕਾਂ ਵਾਲਾ ਕੰਮ ਹੋਇਆ ਪਿਆ। ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਤਿਆਰ, ਇੱਕ ਜੱਬ ਨਿਬੜਦਾ ਨਹੀਂ ਦੂਜਾ ਤਿਆਰ ਹੈ।
ਪਤਾ ਨਹੀਂ ਇਸ ਘਰ 'ਚ ਕਿਹੜੀ ਇਹੋ ਜਿਹੀ ਨਿਉ ਚਿੱਟ ਲੱਗੀ ਐ, ਘਰ ਨੂੰ ਪਿੱਛੇ ਹੀ ਪਿੱਛੇ ਪਿੱਛੇ ਹੀ ਲਈ ਜਾਂਦੀ ਐ। ਇੱਕ ਕਲੇਸ਼ ਮੁੱਕਦਾ ਨਹੀਂ, ਦੂਜਾ ਫੇਰ ਖੜਾ ਹੋ ਜਾਂਦਾ। ਆਹ ਹਜੇ ਉਦਣ ਪਰਸੋਂ ਪ੍ਰੀਤ ਵਾਲਾ ਨਬੇੜ ਕੇ ਹਟਿਆ ਤੇ ਹੁਣ ਆਹ ਹੋ ਗਿਆ।
ਮੈਨੂੰ ਤਾਂ ਕੀ ਪਤਾ ਹੈ, ਜਦੋਂ ਘਰ ਪਾਇਆ ਮੈਂ ਕਿਹੜਾ ਇੱਥੇ ਹੈਗੀ ਤੀ। ਇਹ ਤਾਂ ਹੁਣ ਸੋਨੂੰ ਪਤਾ ਵੀ ਇੱਥੇ ਕਿਹੜੀ ਇੱਟ ਲੱਗੀ ਹੈ, ਕਿਹੜੀ ਨਹੀਂ ਲੱਗੀ।
ਪਤਾ ਨਹੀਂ ਕਿਹੜੀ ਮਾੜੀ ਕਿਸਮਤ ਨੂੰ ਇਹ ਘਰ ਆਈ।
ਦਾਜ ਦੇਖ ਲੈ ਕਿੰਨਾ ਦਿੱਤਾ ਹੈ।
ਉਹ ਦਾਜ ਹੀ ਐ, ਹੋਰ ਕੀ ਛੁੰਛਣਾ ਭੈਣ ਦੀ।
ਕਹਿੰਦਾ ਸੋਫਾ ਸੈੱਟ ਕਿਆ ਛੁਣਛਣਾ ਕਿਉਂ ਨਹੀਂ ਹੈਗਾ ਓਏ?
ਹੋਰ ਕੀ ਆ ਫਿਰ?
ਕਿਉਂ ਸੋਹਣੀ ਸੁਨੱਖੀ ਬਹੂ ਐ, ਹੋਰ ਕੀ ਚਾਹੀਦਾ ਇਹਨੂੰ?
ਆਹੋ ਸੋਹਣੀ ਆ ਫਿਰ, ਤਿੰਨ ਥਾਂ ਦਾ ਭੈਣ ਦੀ ਨਿਮੇੜਾ ਹੋਇਆ ਹੋਇਆ ਉਹਦਾ, ਇੰਨੀ ਸੋਹਣੀ ਹੋਰ ਆ ਕਹਿ ਤਾਂ ਰਹੇ ਸੀ ਤਿੰਨ ਥਾਂ ਦਾ ਨਿਮੇੜਾ ਹੋਇਆ ਉਹਦਾ।
ਇੰਨੇ ਸਮੇਂ ਨਿਬੜਿਆ ਹੋਇਆ ਕੰਮ ਦਾ। ਚੱਲ ਕੋਈ ਨਾ, ਤੜਕੇ ਬਰਾਤ ਵਗਦੀਆਂ ਲੈ ਕੇ ਹੈ ਆਪਣੇ ਨੇ।
ਮੈਥੋਂ ਨਹੀਂ ਜਾਇਆ ਜਾਂਦਾ, ਉਹ ਕਪੈਣ ਜੀ ਦਾ ਹਲੇ ਕੰਮ ਹਿਸਾਬ ਜੇ ਚ ਨਹੀਂ ਆਇਆ, ਉਹਨਾਂ ਦਾ ਬਾਰੀ ਬਾਰੀ ਫੋਨ ਆਉਂਦਾ ਨਾ ਫਿਰ, ਉਹ ਸਮਰ ਦੀ ਵੀ ਫਿਰ।
ਕਿਉਂ? ਜਾਂ ਫਿਰ ਐਂ ਕਰ, ਭਾਜਾ ਮਸ਼ੀਨ ਪੁੱਛਿਆ ਆਪਣੇ ਦੋ ਕਿਲੇ ਵੱਢਦੇ, ਥੱਲੇ ਥੱਲੇ ਡਿੱਗੀ ਜਾਂਦੇ ਨੇ ਉਹ।
ਹੁਣ ਕੱਚੀ ਉਹ ਵੱਢ ਲਈਏ, ਪੱਕ ਤਾਂ ਜਾਣ ਦੇ ਪਹਿਲਾਂ, ਕਿਧਰੇ ਨਹੀਂ ਲੱਗਦੀ ਧਰਤੀ ਨਾਲ।
ਓਏ ਫਿਰ ਥੱਲੇ ਧਰਤੀ ਨਾਲ ਲੱਗ ਜੂ ਆ ਫੜਨੀ।
ਜੱਸੇ ਇੱਕ ਮਿੰਟ ਗੱਲ ਸੁਣ ਕੇ ਜਾਈ। ਉਹ ਪਹਿਲਾਂ ਥਾਣੇ ਨਬੇੜ ਕੇ ਆਓ, ਆ ਤਾਂ ਜੀਰੀ ਤਾਂ ਫਿਰ ਵੀ ਵੱਢੀ ਜਾਊਗੀ।
ਕਿਉਂ?
ਪੁਲਿਸ ਵਾਲੇ ਘਰੇ ਆਏ ਸੀ,
ਉਹ ਪੁਲਿਸ ਵਾਲੇ ਤਾਂ ਘਰੇ ਆਉਂਦੀ ਹੁੰਦੇ ਨੇ ਹੁਣ ਪੰਚਾਇਤਾਂ ਦੇ, ਉਹ ਤਾਂ ਕਹਿਣ ਆਏ ਹੋਣੇ ਯਾਰ ਇਹ ਭਾਗ ਸਿੰਘ ਸਾਡੇ ਕਣੀ ਗੌਰ ਰੱਖੀ, ਮਾੜੀ ਮੋਟੀ ਨੰਬਰ ਨੰਬਰ ਦੇਣ ਆਏ ਹੋਣਗੇ।
ਉਹ ਤੂੰ ਬਸ ਚੁੱਪ ਕਰ, ਕਿਉਂ ਆਈ ਦੀ ਭਾਬੀ ਪਹਿਲਾਂ ਦੱਸ ਮੈਨੂੰ ਕੀ ਹੋ ਗਿਆ,
ਬੰਤ ਨੇ ਫੇਰ ਕੁਛ ਨਾ ਕੁਛ ਕਰਤਾ ਆ, ਪਤਾ ਨਹੀਂ ਕਿਡਨੈਪ ਕਰਤਾ ਕਿਸੇ ਨੂੰ, ਕਿਡਨੈਪ ਕਰ ਲਿਆ ਕਿਸੇ ਨੂੰ ਪਿੰਡ ਚੋਂ।
ਕੀ ਕਰਤਾ ਹੁਣ ਹੈ? ਉਹਨੇ ਕਿਹਨੂੰ ਕਿਡਨੈਪ ਕਰ ਲਿਆ?
ਪਿੰਡ 'ਚ ਐਡੇ ਐਡੇ ਪੋਸਟਰ ਲੱਗੇ ਨੇ, ਪੁਲਿਸ ਵਾਲੇ ਦੱਸ ਕੇ ਗਏ ਨੇ, ਨਾਲੇ ਫੇਸਬੁੱਕ ਤੇ ਚਾੜਿਆ ਪਿਆ।
ਭੈਣ ਦੇ ਖਾਸਮ ਦੇ ਨਵੇਂ ਤੋਂ ਨਵਾਂ ਸਿਆਪਾ ਪਾਉਂਦੇ ਨੇਗੇ। ਭਲੀ ਗੱਲ ਤਾਂ ਮੈਨੂੰ ਐ ਨਹੀਂ ਪਤਾ ਇਹ ਸਾਲਾ ਰੱਖ ਕਿਉਂ ਰੱਖਿਆ ਉਰੇ, ਇਹ ਤਾਂ ਆਪਦਾ ਘਰ ਨਹੀਂ ਹੈਗਾ, ਦੱਸੀ ਮਾੜਾ ਜਿਹਾ ਮੈਨੂੰ।
ਇਹਨੇ ਕਿਹਨੂੰ?
ਉਰੇ ਭਣੋਈਆ ਬੰਨ ਰੱਖਿਆ ਹੈਗਾ ਇਹ,
ਓਏ ਕਲੋ ਮਾਸੀ ਦਾ ਮੁੰਡਾ ਯਾਰ, ਕਿੰਨਾ ਕਲੋ ਨੇ ਕੀਤਾ ਆਪਣੇ ਨੇ ਯਾਰ ਹੈ।
ਫਿਰ ਉਹੀ ਤਾਂ ਨਹੀਂ ਇਹ ਉਰੇ ਬੰਨਣਾ ਸਾਂਢ।
ਇੱਕ ਦਿਨ ਹੁੰਦਾ, ਦੋ ਦਿਨ ਹੁੰਦੇ ਨੇਗੇ ਰਿਸ਼ਤੇਦਾਰ।
ਓਏ ਸਾੜ ਨਹੀਂ ਯਾਰ, ਪਿੰਡ 'ਚ ਇਹਦੀ ਨਹੀਂ ਬਣਦੀ ਇਹਦੇ ਸਰੀਕੇ ਵਾਲੇ ਨਾਲ ਕਿਤੇ ਪਿੰਡ 'ਚ ਉਹਨੂੰ ਨਾ ਮਾਰ ਮੂਰ ਦੇਣੇ ਤਾਂ ਵਿਚਾਰਾ ਇੱਥੇ ਸਰਨ ਲੈ ਕੇ ਰਿਹਾ ਹੋਇਆ, ਆਪਣੀ ਓਟ ਲੈ ਕੇ ਰਹਿ ਗਿਆ ਉਰੇ ਯਾਰ।
ਸਵਾਹ ਓਟ ਲੈਂਦਾ ਉਰੇ, ਆਪਣਾ ਬੋਦਾ ਉੱਚਾ ਕਰੀ ਜਾਂਦਾਗਾ ਇਹ।
ਕਾਹਨੂੰ ਮੈਂ ਤਾਂ ਘਰ ਦੇਖੀ ਜਾਣਾ ਪਿੰਡ 'ਚ ਇਹਦੇ ਵਾਸਤੇ ਤੇ ਘਰ ਬਿਠਾ ਦਾਂਗੇ ਉੱਥੇ ਨੂੰ ਯਾਰ, ਜਿਹੜਾ ਲੱਖ ਦੋ ਲੱਖ ਦਾ ਸਮਾਨ ਚਾਹੇ ਬਿਠਾ ਦਾਂਗੇ।
ਹਾਂ, ਕਿਉਂ ਦੇਖਣਾ ਘਰ ਡੱਕਰ ਨੂੰ ਪਿੰਡ ਡੱਕਰ।
ਐ ਨਹੀਂ ਡੱਕਰੀ ਦਾ ਹੁੰਦਾ ਹੈਗਾ, ਰਿਸ਼ਤੇਦਾਰਾਂ ਨੂੰ ਟੁੱਟੀ ਦਾ ਹੁੰਦਾ ਕਦੇ ਐ।
ਹਾਂ,
ਉਹਨਾਂ ਨੇ ਕਿਹਾ ਜੇ ਤਾਂ ਪੇਸ਼ ਹੋ ਗਿਆ ਠੀਕ ਹੈ, ਨਹੀਂ ਤੇ ਕੱਲ ਨੂੰ ਲੈ ਜਾਣਗੇ ਚੱਕ ਕੇ।
ਵਧੀਆ ਲੈ ਜਾਣ ਮੇਰੇ ਸਾਲੇ ਦੇ, ਵਧੀਆ ਇਹਦੇ ਫਿਰੇ ਮੇਰੇ ਸਾਲੇ ਦੇ ਪਟਾ।
ਕਾਂ ਕਿਉਂ ਲੈ ਜਾਣ ਓਏ ਪੰਚਾਇਤ ਮੈਂਬਰ ਦੇ ਘਰੋਂ ਐ ਕਿਵੇਂ ਪੁਲਿਸ ਚੱਕ ਕੇ ਲੈ ਜਾਏ? ਜੁਰਤ ਹੈਗੀ ਕਦੀ ਮੇਰੇ ਘਰੋਂ ਚੱਕ ਕੇ ਲੈ ਜੀ?
ਓਏ ਬਸ, ਕਿਹੜਾ ਪੰਚਾਇਤ ਮੈਂਬਰ ਆ ਓਏ ਤੂੰ, ਉਹੀ ਮਰੀ ਜਾਂਦਾਗਾ।
ਸਰਬਸੰਮਤੀ ਨਾਲ ਤਾਂ ਬਣਾਤਾ ਮੈਨੂੰ,
ਮਕਲਾਵਾ ਬਣਾਇਆ ਤੂੰ ਸਰਬਸੰਮਤੀ ਨਾਲ ਕਿਤੇ ਹੋਰ ਆ।
ਇਹੀ ਨਹੀਂ ਮੰਨਦਾ ਕੱਲਾ, ਸਾਰਾ ਪਿੰਡ ਮੰਨੀ ਜਾਂਦਾ ਮੈਂਬਰ ਵੀ ਤੂੰ ਮੈਂਬਰ ਬਣ ਗਿਆ।
ਹਾਂ,
ਸਰਟੀਫਿਕੇਟ ਮੈਨੂੰ ਦੇਤਾ ਯਾਰ ਗਾਹਾਂ ਉੱਥੇ ਸੁਨਾਮ ਬੁਲਾ ਕੇ ਕੱਲ ਗੱਲਾਂ ਕਰੀ ਜਾਣਾ ਤੂੰ ਯਾਰ।
ਵਾਹ ਦੇ ਵਧੀਆ, ਮੈਂ ਤਾਂ ਕਹਿਣਾ ਲੈ ਜੇ ਪੁਲਿਸ ਚੱਕ ਕੇ। ਆਪਾਂ ਤਾਂ ਪਿੰਡ ਵਾਲਿਆਂ ਕਣੀ ਆ, ਆਪਾਂ ਤਾਂ ਕਹਿ ਕੇ ਕਹਾਂਗੇ ਵੀ ਹਾਂ ਇਹਦੇ ਲਾਓ ਸਾਲੇ ਦੇ ਪਟਾ ਫੇਰ ਉਹਦੇ ਮੇਰੇ ਸਾਲੇ ਦੇ
ਮੈਂ
ਓਏ ਨਾ ਓਏ ਨਾ ਓਏ, ਮੇਰੀ ਗੱਲ ਸੁਣ, ਐ ਨਹੀਂ ਕਰਦੇ ਤੂੰ।
ਸ਼ਰਮ ਲਾ ਰੱਖਿਆ ਸਾਲੇ ਨੇ ਉਰੇ। ਕੀ ਆ ਫਿਰ ਉਹੀ ਟੌਰਾ ਚੱਕੀ ਫਿਰੀ ਜਾਂਦਾਗਾ ਉਹ।
ਮੋਟਰਸਾਈਕਲ ਘੁਮਾ, ਆਪਾਂ ਮਾੜਾ ਜਿਹਾ ਖੇਤ ਚੱਲ ਗਏ, ਖੇਤ ਬੈਠੇ ਹੋਗਾ ਤਾਂ ਉਹ
ਮੈਂ ਮੂੰਹ ਨਹੀਂ ਜਾਂਦਾ ਓਏ, ਆਪਣੀ ਭੈਣ ਦੀ ਡੰਡਾ ਲਵੇ ਯਾਰ, ਆਪਾਂ ਉੱਪਰ ਨਹੀਂ ਜਾਂਦੇ ਹੈਗੇ।
ਪੰਚਾਇਤ ਮੈਂਬਰ ਦਾ ਕਾਹਦਾ ਫਾਇਦਾ ਜਦੋਂ ਜਨਾਨੀਆਂ ਨੂੰ ਚੱਕ ਕੇ ਲੈ ਗਏ ਫੇਰ?
ਕਿਉਂ ਪੱਪ ਦੰਨੇ ਨੂੰ? ਕਿਹੜਾ ਪੰਚਾਇਤ ਮੈਂਬਰ ਆ ਇਹ?
ਕਿਉਂ ਨਹੀਂ ਹੈਗਾ ਮਰੀ ਨਾ ਤੂੰ ਹੀ ਨਹੀਂ ਮੰਨਦਾ।
ਹਾਂ, ਉਹੀ ਫਿਰੀ ਜਾਂਦਾਗਾ।
ਐ ਐ ਸਲੂਟ ਮਾਰਦੇ ਨੇ।
ਆ ਮਕਲਾਵਾ ਮਾਰਦੇ ਨੇ
ਐ ਕੱਲ ਭੈ ਦਾ ਮੈਨੂੰ ਬਾਰ-ਬਾਰ ਕਰੀ ਗਿਆ, ਮੈਂ ਕਿਹਾ ਬਸ ਐਂ ਕਹਿ ਕਹੀਂ ਕਹਿ ਕੇ ਰੋਕਤਾ ਮੈਂ ਉੱਥੇ।
ਬੱਸ ਦਾ ਕਹਿਤਾ, ਜਦੋਂ ਅਗਲੇ ਢੂਆ ਕੁੱਟ ਕੇ ਲੈ ਕੇ ਗਏ ਪਤਾ ਉਦੋਂ ਲੱਗੂ।
ਤੀਵੀਆਂ ਦਾ ਯਾਰ ਕਹਿੰਦੇ ਨੇ ਇਹਨੂੰ, ਤੀਵੀਆਂ ਦਾ ਯਾਰ ਮਕਲਾਵਾ ਕਹਿੰਦੇ ਨੇ ਇਹਨੂੰ ਪੰਚਾਇਤ ਮੈਂਬਰ, ਟੁੱਟੀ ਜੀ ਜਾੜ ਵਾਲਾ ਸਾਲਾ।
ਤੂੰ ਹੀ ਨਹੀਂ ਡਨ ਕਰਦਾ ਮੇਰੇ ਨਾਲ, ਸਾਰੀ ਦੁਨੀਆ ਕਰਦੀ ਐ।
ਬੱਸ ਕਰ ਵੇ, ਤੇਰੇ ਡੰਨ ਦੇ ਚੱਕਰ 'ਚ ਘਰ ਖਰਾਬ ਹੋ ਰਿਹਾ।
ਮੈਂ ਮੇਰੇ ਸਾਲੇ ਦੇ ਗੰਡਾਸਾ ਮਰੂ ਢੂਕਣੇ ਚ
ਹੁਣ ਦੇਖ ਲਾ ਉਹਨੂੰ, ਲੱਭ ਲਾ।
ਛਾਪਾ ਖਾਨਾ।
ਕੰਮੀਆਂ ਦਾ ਆ ਤਾਂ ਕਛੂਤਾ ਦਬਾਤਾ ਤੇ ਪੰਗਾ ਇੱਥੇ ਆ ਹੁਣ ਉੱਤੇ ਦੱਬ ਜੇ ਸਲੈਬ ਜੀ ਪੁਲ ਦਾ ਕੱਡਾ ਇਹ ਦੱਬ ਲੂ।
ਮੈਨੂੰ ਤਾਂ ਸਾਲੀ ਆਹ ਝਾਲ ਜੀ ਦੇਖ ਦੇਖ ਡਰ ਲੱਗੀ ਜਾਂਦਾ, ਜੇ ਚੱਕਤੀ ਕਿਸੇ ਨੇ ਆਪਾਂ ਤਾਂ ਚੀਕੇ ਤੋਂ ਪਹਿਲਾਂ ਨਹੀਂ ਖੜਦੇ।
ਓਏ ਤਾਂ ਕੀ ਕਹਿੰਦੀ ਆ ਇਹ ਕੀ ਕਹੂ, ਮੈਂ ਤਾਂ ਗੋਤਾ ਖੋਰ ਰਿਹਾ ਹੋਇਆ ਪਹਿਲਾਂ, ਮੈਂ ਤਾਂ ਉੱਤੇ ਰਹੂੰ, ਮੈਂ ਕਿਹੜੇ ਵਿੱਚ ਡੁੱਬੂ।
ਮੈਂ ਨਹੀਂ ਨਾ ਰਿਹਾ ਹੋਇਆ।
ਤੂੰ ਹੀ ਤਾਂ ਬਾਈ ਜੀ ਮੇਰੇ, ਮੈਂ ਤਾਂ ਮਗਰਮੱਛ ਤਾਂ ਰਿਹਾ, ਮੈਂ ਪਹਿਲਾਂ ਤੈਨੂੰ ਦੱਸਦਾ ਜਾਨਾ, ਪਹਿਲਾਂ ਮੈਂ ਪਾਣੀ ਵਾਲਾ ਜਾਨਵਰ ਹੁੰਦਾ ਸੀ ਮਗਰਮੱਛ। ਇਹ ਤਾਂ ਐਤਕੀ ਰੱਬ ਦਾ ਸ਼ੁਕਰਾ ਹੋ ਗਿਆ ਛੇੜ ਬਣਾਤਾ, ਬੇੜਾ ਤੇਰਾ ਬਹਿ ਗਿਆ ਉੱਤੋਂ, ਤੂੰ ਇਹ ਜੇ ਜ਼ਿੰਮੇਦਾਰੀਆਂ ਕਿਉਂ ਉੱਠਦਾ?
ਫਿਰ ਹੁਣ ਤਾਂ ਤੁਸੀਂ ਪੁਲਿਸ ਦਾ ਨਾਂ ਤੋਂ ਮੋਕ ਮਾਰ ਦਿਓ। ਮੈਂ ਤਾਂ ਉਹਦੇ ਤਾਂ ਕਿਹਾ ਚ- ਚੱਕ ਜ਼ਿੰਮੇਵਾਰੀ ਸ਼ੰਕਰ ਨੂੰ ਧਮਕੀ ਦੇਵਾਂਗੇ ਆਪਾਂ ਕਿਧਰੇ
ਮੋ ਗੱਲ ਧਮਕੀ ਦੀ ਹੁੰਦੀ ਹੈ ਆ ਕੀ, ਤੂੰ ਤਾਂ ਸਿੱਧੇ ਮੱਥੇ ਕਿਹਾ ਵੀ ਅਸੀਂ ਚੱਕਿਆ ਜੀ ਬੰਦਾ, ਐਂ ਥੋੜੂ ਹੁੰਦਾ।
ਉਹਦੇ ਕਿਧਰ।
ਉਹਦਾ ਤਾਂ ਬਾਣੀਏ ਦਾ ਅੱਠ ਛੈਲਰ ਨੇ, ਅਗਲੇ ਦੇ ਇੱਕ ਛੈਲਰ ਵੇਚ ਕੇ ਲਾਤਾ, ਆਪਣੇ ਤੇ ਕੀ ਕਰਾਂਗੇ, ਆਪਣੇ ਕੋਲੇ ਕੀ ਬੈਂਗਣ ਹੈ?
ਆਪਾਂ ਆਪਾਂ ਤਾਂ ਉਹਦੇ ਸਿੰਗਰ ਆਪ ਦਾ ਸਿੰਗਰ ਦੀ ਗੱਲ ਕਰਦਾ ਸੀ, ਇਹ ਤਾਂ ਬਾਣੀ ਚੱਕ ਬਾਣੀ ਦੀ ਨਾਂ ਲਿਆ ਮੈਂ।
ਐ ਤਾਂ ਮੈਂ ਐ ਤਾਂ ਮੈਂ ਉਹਨੂੰ ਵੀ ਦਿੱਤੀ ਹੋਈ, ਸਲਮਾਨ ਖਾਨ ਨੂੰ ਧਮਕੀ ਦਿੱਤੀ ਸੀ ਮੈਂ ਉਦੋਂ।
ਕਿਹੜੀ ਦਿੱਤੀ ਹੋਈ ਹੈ ਸਲਮਾਨ ਖਾਨ।
ਆ ਤੇਰੀ ਕੰਡੇ ਬੀਜਾ ਹੋਏ ਨੇ, ਜਾ ਹੁਣ ਖਾਣ ਦਾ ਕਰਕੇ ਤੋਂ ਬੰਦੋਬਸਤ।
ਮੈਂ ਖਾਣ ਦਾ ਕੀ ਕਰਾਂ ਉਰੋਂ?
ਇਹ ਤੋਂ ਕਿਤੇ ਖੇਤਾਂ ਚੋਂ ਅਮਰੂਦ ਮਰਾਦ ਲੈ ਤੋੜ ਕੇ ਜਾ ਭੱਜ ਉੱਠ ਕੇ, ਨਹੀਂ ਮੈਂ ਢੂਹਾ ਕੁੱਟ ਦੂੰਗਾ ਇੱਥੇ।
ਮੈਂ ਕਿੱਧਰ ਦੀ ਲਿਕੜੂੰਗਾ ਹੁਣ?
ਨਕਲ ਨੂੰ ਪਹਾੜੀ ਕਾਉਂ ਜਾ, ਤੈਨੂੰ ਮੱਤ ਤਾਂ ਹੈ ਨਹੀਂ ਕਾਛੇ ਜੀ, ਨਕਲ ਤੋਂ ਤੁਰਦਾ ਲੱਗ ਜਾ, ਪੰਡਤ ਨਾ ਕਿਤੇ ਜਾ ਬਣੀ ਕਿਸੇ, ਮੈਥੋਂ ਫਿਰ ਢੂਹਾ ਕਟਾਏਗਾ, ਮੈਂ ਗਲ ਪੁੱਠਾ ਦੇ ਕੇ ਪੁਲ ਥੱਲੇ ਮਾਰ ਦੂੰ।
ਮੈਂ ਕਿੱਥੋਂ ਫਸ ਗਿਆ ਤਿਲਕਣ ਹੁਣ।
ਹਾਂ ਠੀਕ ਹੈ, ਤਾਂ ਅਮਰੂਦ ਮਰਾਦ ਲਿਆ ਜਾ, ਗੰਨੇ ਗੁੰਨੇ ਲਿਆ ਤੋੜ ਕੇ ਗੰਨੇ ਚੁੱਪਾਂਗੇ। ਚੱਲ ਇਹ ਤਾਂ ਕਮਾਂਡੋ ਵਾਲਾ ਕੰਮ ਹੈ ਆਪਣਾ ਤਾਂ, ਉੱਥੇ ਤਾਲੀਮਾਨ ਤੇ ਹੀ ਸਿਖਾਉਂਦੇ ਨੇ ਸਾਨੂੰ।
ਹੂੰ
ਹਾਂ ਉੱਥੇ ਮੈਂ ਹੀ ਰਹਿੰਦਾ ਹੁੰਦਾ ਸੀ ਦਰਿਆ ਦੇ ਥੱਲੇ।
ਜਲਬ ਲੱਗ ਰਹੀ ਹੈ ਇਹਦਾ ਤਿਲਕਣ।
ਤੇ ਉਹ ਤੂੰ ਤਾਂ ਊਂ ਡਰੀ ਜਾਂਦਾ ਐ, ਐਂ ਕਿਵੇਂ ਤਰਸ ਜਾਏਗਾ
ਇੱਥੋਂ ਦੀ ਚੜ ਜਾ।
ਇੱਥੋਂ ਦੀ ਤੇ ਦੇਖ, ਇੱਥੋਂ ਦੀ ਚੜੇਗਾ।
ਬੂਥਾ ਨਾ ਭਨਾਲੀ, ਮੈਂ ਚੱਪਲਾਂ ਨਾਲ ਵੱਢੂ ਤੂੰ ਐ ਦੇਖ ਲਈ। ਕੋਈ ਹੋ ਗਿਆ ਹੈ ਤੇਰਾ ਬੇੜਾ ਬਾਜੇ, ਤੂੰ ਮਰ ਮਰ ਆ ਜਾ ਉਹ ਮਰਵਾਤੇ।
ਸਤਿ ਸ਼੍ਰੀ ਅਕਾਲ ਸਰ। ਜਾਏ ਜੀ ਪਿੰਡ, ਘਰੇ ਦੇਖ ਆਏ, ਘਰੇ ਪੁੱਛਿਆ ਜੀ, ਹਾਂ ਬੰਦਾ ਤਾਂ ਕੋਈ ਮਿਲਿਆ ਨਹੀਂ ਜੀ। ਤੀਵੀਆਂ ਤੇ ਜਾਏ ਜੀ ਉਧਰ ਵੀ, ਦੋਵੇਂ ਪਾਸੇ ਕੋਈ ਨਹੀਂ ਮਿਲਿਆ। ਤੀਵੀਆਂ ਤੀਵੀਆਂ ਨੇ ਜੀ ਘਰੇ, ਬੰਦਾ ਕੋਈ ਮਿਲਿਆ ਨਹੀਂ। ਹਾਂ ਜੀ ਹਾਂ, ਤੀਵੀਆਂ ਨਾ ਨਾ ਜੀ ਨਾ, ਤਲਾਸ਼ੀ ਸਾਰੇ ਸਾਰੇ ਘਰ ਦੀ ਤਲਾਸ਼ੀ ਲਈ ਹੈ ਜੀ, ਕਿਤੇ ਨਹੀਂ ਮਿਲਿਆ ਜੀ। ਪਿੰਡ 'ਚ ਵੀ ਪਤਾ ਕਰਿਆ, ਪਿੰਡ 'ਚ ਵੀ ਕਹਿੰਦੇ ਦੋ ਦਿਨ ਹੋ ਗਏ ਕਿਤੇ ਦਿਖਿਆ ਨਹੀਂ ਜੀ ਉਰੇ। ਨਹੀਂ ਕੋਈ ਨਾ ਕੋਈ ਨਾ, ਤੁ- ਨਹੀਂ ਤੁਸੀਂ ਟਿਕਾਓ ਲੋਕਾਂ ਨੂੰ ਜੀ, ਕਹੇ ਅਸੀਂ ਨਹੀਂ ਕਹਿਤਾ ਜੀ, ਕਹਿਤਾ ਉਹਨਾਂ ਨੂੰ ਵੀ ਜੇ ਚਾਰ ਵਜੇ ਤੱਕ ਬੰਦੇ ਪੇਸ਼ ਨਾ ਕੀਤੇ ਫਿਰ ਮੈਂ ਤੀਵੀਆਂ ਲਿਜਾਊਂ ਜੀ ਖਿੱਚ ਕੇ। ਜਦੋਂ ਤੀਵੀਆਂ ਥਾਣੇ ਲਿਆਂਦੀ ਆਪੇ ਸਾਲੇ ਪੇਸ਼ ਹੋਣਗੇ ਜੀ।
ਮੇਰਾ ਤਾਂ ਕਦੇ ਪਿਓ ਦਾਦਾ ਨੇ ਨਹੀਂ ਆ ਜਗ੍ਹਾ ਦੇਖੀ ਸੀ। ਤੇਰਾ ਬੇੜਾ ਪੈ ਗਿਆ ਕਮੀ ਵਾਲਿਆ ਓਏ। ਉਹ ਕਹਿੰਦੇ ਆਏ ਫਿਰਦੇ ਆ,
ਉੱਤੇ ਨਾ ਖੜੇ ਹੁਣ ਕਿਉਂ ਰੌਲਾ ਪਾਈ ਜਾਂਦੇ ਜੀ?
ਕੋਈ ਸਾਰ ਨਹੀਂ ਲੈਂਦਾ, ਆਪਦੇ ਦੁਸ਼ਮਣ ਬਣੇ ਫਿਰਦੇ ਨੇ।
ਹਾਏ ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਅੱਜ ਕੋਈ ਵੀਰੇ ਦਾ ਡੰਗ ਸਾਰੋ। ਸਾਡੀ ਰੁੱਸੀ ਫਿਰੇ ਮੁਖਤਿਆਰੋ, ਕੌਣ ਮਨਾਵੇ ਹੀਰ ਨੂੰ। ਹਾਏ ਜਿੰਦ ਨਿਕਲ ਚੱਲੀ ਲੱਗੀ ਸਰੀਰ ਨੂੰ। ਹਾਏ ਆਹ ਭਾਗੂਆ, ਆ ਮੇਰਾ ਵੀਰ ਭਾਗੂ ਆ ਗਿਆ। ਠੀਕ ਆ?
ਕੀ ਮਕਲਾਵਾ, ਠੀਕ ਹੈ?
ਕਿਵੇਂ ਤੁਰਿਆ ਆਉਣਾ ਇਧਰ ਬਣ ਦੇ ਵਿੱਚ ਦੀ ਹੈ?
ਮੈਂ ਤਾਂ ਸੈਲਰ 'ਚ ਦੇਖ ਕੇ ਆਇਆ ਉਹ ਕਵੀਆਂ ਨੂੰ ਦੋਨਾਂ ਨੂੰ, ਉਹ ਬੰਤ ਨੂੰ।
ਕਿਹਨੂੰ ਕੀ ਹੋ ਗਿਆ?
ਹੁਣ ਇਹ ਕਿ ਜਿਹੜਾ ਪਿਆਰੇ ਦਾ ਮੁੰਡਾ ਨਹੀਂ ਖੋ ਗਿਆ ਜਿਹੜਾ ਇੱਥੇ ਆਉਂਦਾ ਨਹੀਂਗਾ, ਹਫਤਾ ਹੋ ਗਿਆ।
ਹਾਂ।
ਇਹਨਾਂ ਨੇ ਕੁੜੀ ਦਾ ਵੱਢ ਟੁੱਕ ਕੇ ਸੁੱਟਤਾ ਉਹ ਮੁੰਡਾ।
ਹਾਂ ਖਾ ਮੇਰਾ ਸਾਲ ਦਾ ਇਹਨਾਂ ਦਾ ਕੀ ਬਾਹਰ ਉਹਦੇ ਨਾਲ ਹੋਇਆ ਹੈ?
ਹੋਰ ਹੁਣ ਕੀ ਤਾਂ ਕੀ ਬੈਰਾ ਕੀ ਨੇ, ਪਿੰਡ ਦਾ ਹਲਾ ਲਾਲਾ ਹੋਈ ਪਈ ਐ।
ਹੈ।
ਭੈਣ ਨੂੰ ਮਨਾ ਭਾਈ ਦੇ ਨੂੰ ਮੇਰੇ ਸਾਲਾ ਨੇ ਕਮਾਲ ਕਰਤੀ, ਜੱਗੋ ਤੋਰਮੀ ਕਰਤੀ ਭਾਗੂਆ। ਹੈ ਅਹੇ ਜਿਹਾ ਤਾਂ ਲੱਗਦਾ ਨਹੀਂ ਤੀ ਯਾਰ ਇਹ ਵੀ ਇਹ ਬੰਦਾ ਮਾਰ ਦੂ, ਮੈਨੂੰ ਤਾਂ ਐ ਤੀ ਬਾਗ ਦੇ ਫੋਕੀਆਂ ਫੜਾ ਵਾਲਾ ਹੋ।
ਮੈਨੂੰ ਤਾਂ ਆਪ ਨਹੀਂ ਯਕੀਨ ਆਉਂਦਾ ਕੰਜਰ ਦਾ,
ਇਹ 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 ਇਹਦਾ ਉਹਦੇ ਨਾਲ ਕੀ ਬਾਰ ਹੈ? ਕੀ ਕੋਈ ਗੱਲਬਾਤ, ਕੋਈ ਘ- ਘਰ ਦੀ ਗੱਲਬਾਤ ਤਾਂ ਨਹੀਂ ਕੋਈ?
ਕੋਈ ਜਨਾਨੀ ਬਾਈ ਦਾ ਚੱਕਰ ਤਾਂ ਨਹੀਂਗਾ ਵੀ ਰਿਹਾ ਓਏ?
ਭਾਗੂਆ ਬੰਤ ਦਾ ਨਹੀਂ ਹੈਗਾ ਇਹ ਜਿਹਾ ਵੀ ਜਨਾਨੀ ਬਾਜੀ ਕਰਦਾ ਹੋਵੇ ਨਾ, ਬੰਤ ਇਹ ਜਿਹਾ ਨਹੀਂ ਹੈਗਾ, ਤੈਨੂੰ ਦੱਸਾਂ ਮੈਂ।
ਜਿਹੜਾ ਨਾਲ ਤੁਰਿਆ ਫਿਰਦਾ ਟਾਉਂਟ ਜਾ ਉਹਦੇ।
ਅੰਮੀ ਵਾਲਾ ਉਹ ਐਡਾ ਕਿੱਥੇ, ਐਡਾ ਕਣਕੰਡਾ ਕਿੱਥੇ ਉਹ ਚ।
ਹਾਂ,
ਹਾਂ, ਉਹ ਵੀ ਨਹੀਂ ਗੱਲ, ਕੋਈ ਹੋਰ ਨਿਕਲੂ ਵਿੱਚੋਂ ਭਾਗੂਆ।
ਮੈਨੂੰ ਐ ਨਹੀਂ ਫਿਰ ਕਿ ਮੈਨੂੰ ਲੱਗਦਾ ਕੋਈ ਤੀ- ਤੀਵੀਂ ਤੱਲੀ ਦਾ ਚੱਕਰ ਨਾ ਹੋਵੇ।
ਮੈਂ ਜਾਂ ਤਾਂ ਮੇਰੇ ਸਾਲੇ ਕਦੇ ਚੋਰੀ ਚੋਰੀ ਨਾ ਕਰਦੇ ਹੁਣ ਉਹਨਾਂ ਦੇ ਘਰੇ, ਚੋਰੀ ਕਰਦੇ ਨਾ ਫੜੇ ਗਏ ਹੁਣ, ਜਾਂ ਕੋਈ ਹੋਰ ਗੱਲ
ਚੋਰੀ ਕਾਹਨੂੰ, ਉੱਥੇ ਪੋਸਟਰ ਬਣਾ ਕੇ ਲਾਤੇ, ਇੱਕ ਵੱਡੇ ਸਕੂਲ ਮੂਹਰੇ ਲਾਇਆ ਪਿਆ ਪੋਸਟਰ ਬਣਾ ਕੇ, ਦੋ ਥਾਈ ਮੂਹਰੇ, ਇੱਕ ਮੰਦਰ ਮੂਹਰੇ ਲਾਇਆ ਪਿਆ।
ਹੈ
ਇਹ ਦੋਨਾਂ ਦਾ ਬਾਹਾਂ ਤਾਹਾਂ ਖੜੀਆਂ ਕਰੀਆਂ ਉਹਨਾਂ ਦੀਆਂ, ਅੱਗੇ ਥੱਲੇ ਲਿਖਿਆ ਹੈ ਪਿਆਰੇ ਦਾ ਮੁੰਡਾ ਅਸੀਂ ਮਾਰਿਆ, ਅਸੀਂ ਚੱਕਿਆ
ਦੋਨਾਂ ਦਾ। ਦੀ ਭਾਣ ਨੂੰ ਨਾ ਨੂੰ ਮੇਰੇ ਸਾਲਾ ਨੇ ਕੀ ਕਰਿਆ ਲੈ।
ਹੈ, ਵੀ ਅਸੀਂ ਜ਼ਿੰਮੇਵਾਰੀ ਲੈਂਦੇ ਆ। ਉਹ ਫੇਸਬੁੱਕ ਦਾ ਕਿਹੜਾ ਭੈਣ ਦਾ ਖਸਮ, ਕੱਲ੍ਹ ਤਾਂ ਕੱਲ੍ਹ ਤਾਂ ਉਹ ਤੇ ਅਮ, ਚੱਲੀ ਜਾਂਦਾ ਤੇ ਫੇਸਬੁੱਕ ਤੇ ਵੀ ਅਸੀਂ ਮਾਰਿਆ, ਅਸੀਂ ਅਸੀਂ ਜ਼ਿੰਮੇਵਾਰੀ ਚੱਕਦੇ ਹਾਂ।
ਹਾਂ ਹਾਂ, ਇਹਨੇ ਭੈਣ ਦਾ ਯਾਰ ਨੇ ਅੱਧੇ ਪੰਜਾਬ ਦਾ ਬੇੜਾ ਬਿਠਾ ਰਖਾ। ਫੇਸਬੁੱਕ ਜਾ ਆ ਇੰਸਟਾਗ੍ਰਾਮ ਜਾ ਜਿਹੜਾ ਭੈਣ ਦਾ ਯਾਰ ਅੱਧੇ ਪੰਜਾਬ ਦਾ ਬੇੜਾ ਬਿਠਾ ਰੱਖਿਆ ਇਹਨੇ। ਇਹਨੇ ਅੱਧੀ ਦੁਨੀਆ ਮੇਰੇ ਸਾਲੇ ਨੇ ਪਿੱਛੇ ਲਾ ਰੱਖੀ ਆ, ਪਤਾ ਨਹੀਂ ਕੀ ਕੁਛ ਚੱਲੀ ਜਾਂਦਾ ਤੇ ਕੀ ਕੁਛ ਨਾ।
ਚੱਲਣਾ ਕੀ ਆ।
ਲੈ
ਹੁਣ ਮੇਰੀ ਗੱਲ ਸੁਣ ਲੈ, ਹੁਣ ਪੁਲਿਸ ਆ ਕੇ ਗਈ ਆ ਘਰੇ ਹੈਂ, ਉਹ ਕਹਿੰਦੇ ਕਹਿੰਦੇ ਪੇਸ਼ ਕਰੋ ਨਹੀਂ ਜੀ ਚੱਕ ਕੇ ਲੈ ਕੇ ਜਾਂਦੇ ਨੂੰ।
ਆ ਪੱਕੇ ਰੰਗ ਦਾ ਪੁਲਸੀਆ ਦਾ ਨਹੀਂ ਕਿਤੇ ਆਦੀ ਭੈਣ ਦਾ ਨਾਗ ਵਲਦੀ ਦਾ।
ਆ ਉਹੀ ਤੀ
ਮੈਨੂੰ ਆ ਲੱਗਾ ਮੈਂ ਭਾਗਵਾ ਮਸਾਂ ਓਏ ਚਾਰ ਬੰਦਿਆਂ 'ਚ ਹੱਥ ਜੋੜ ਜੋੜ ਕੇ ਐਨੀ ਕੁ ਭੁੱਕੀ ਇਕੱਠੀ ਕਰੀ ਹੈਂ। ਉਧਰੋਂ ਆ ਰਿਹਾ ਤੁਰਿਆ ਨਹਿਰ ਨਹਿਰ ਸੁਭਾਵ ਕੀ ਮੇਰੇ ਕੋਲ ਦੀ ਲੰਘੇ, ਮਹੱਕ ਤੇ ਮੈਨੂੰ ਫੜਦੇ ਨੇ ਕਿਸੇ ਨੇ। ਮੈਂ ਖਬਰ ਕਰਤੀ, ਸੀ I D ਕਰਤੀ ਮਹਾ ਮੇਰੀ ਮਾਤਾ ਬਹੁਤ ਮਾਰੀ ਭਗਾ ਕੇ ਭੁੱਕੀ, ਡਰਦੇ ਮਾਰੇ ਨੇ।
ਹੈਂ।
ਉਹ ਲੰਘ ਕੋਲ ਦੀ ਉਦੋਂ ਬਾਅਦ ਭੈਣ ਦਾ ਮੇਰੇ ਤਾਂ ਭੱਖੜੇ ਗੋਡਣ ਹੱਥਾਂ 'ਚ ਪੈਰਾਂ 'ਚ ਬੁਰਾ ਹਾਲ, ਮੈਨੂੰ ਤਾਂ ਸਾਲੀ ਭੁੱਕੀ ਨਹੀਂ ਥਿਆਈ। ਮੈਂ ਤਾਂ ਉਹੀ ਨੁਕਸਾਨ ਕਰਾ ਲਿਆ, ਮੈਨੂੰ ਕੀ ਪਤਾ ਸੀ ਵੀ ਭੈਣ ਦਾ ਯਾਰ ਬੰਤ ਨੇ ਕਰਤਾ ਕੋਈ ਕਾਂਡ ਹੋ। ਹਾਂ ਆ
ਓਏ ਉਹ ਤਾਂ ਭੁੱਕੀ ਵਾਲਾ ਸਰਜੂ, ਮੈਨੂੰ ਐਂ ਡਰ ਲੱਗਿਆ ਪਿਆ ਕੰਜਰ ਦਾ, ਉਹ ਕਾਲਾ ਜਿਹਾ ਕਹਿ ਕੇ ਆ, ਕਹਿੰਦਾ ਆਥਣ ਤੱਕ ਜੇ ਨਾ ਪੇਸ਼ ਕਰੇ ਮੈਂ ਤੀਵੀਆਂ ਚੱਕ ਕੇ ਲੈ ਕੇ ਜੂੰ ਘਰੋਂ।
ਉਹ ਸਰਦਾ ਦਾ ਭੁੱਕੀ ਬੜਾ ਵੀ ਨਹੀਂ ਭੈਣ ਦੇ ਯਾਰ ਦੀ, ਇੱਥੋਂ ਇੱਥੋਂ ਆ ਪਿੰਜਣੀਆਂ ਸਾਰੀਆਂ ਦੁਖੀ ਜਾਂਦੀਆਂ ਨਾ, ਬਾਸੀਆਂ ਲੱਗ ਰਹੀਆਂ ਨੇ ਸਵੇਰ ਦੀਆਂ। ਇਹ ਨਾਲੇ ਐ ਜਨਾਨੀਆਂ ਕਿਵੇਂ ਲੈ ਜੂ ਚੱਕ ਕੇ ਬਾਈ ਉਹ ਹੈ? ਉਹਦੀ ਕੀ ਮਜਾਲ ਜਨਾਨੀਆਂ ਨੂੰ ਹੱਥ ਲਾ ਦੂਗਾ?
ਉਹੀ
ਮੌਜੂਦਾ ਮੈਂਬਰ ਆ ਤੂੰ ਹੁਣ। ਚੱਲ ਬ- ਮਾੜਾ ਮੋਟਾ ਤਾਂ ਮੈਂ ਵੀ ਭੱਜਦਾ ਮੈਂਬਰ, ਕੀ ਹੋ ਗਿਆ ਨਹੀਂ ਜਿੱਤਿਆ, ਨਹੀਂ ਉਹ ਵੋਟਾਂ 'ਚ ਖੜਨ ਦਿੱਤਾ ਲੋਕਾਂ ਨੇ।
ਮੈਂਬਰ ਤਾਂ ਬਾਈ ਦਾ ਕੰਜਰ ਦਾ, ਮੇਰੇ ਤਾਂ ਨੱਕ ਨੀਵਾਂ ਕਰਤਾ ਇਹਨਾਂ ਨੂੰ ਹੈਂ।
ਹੈ ਮੈਂਬਰ ਤਾਂ ਵੱਜਦਾ ਮੈਂ ਯਾਰ ਤੇ ਪਾਵਰ ਹੀ ਨਹੀਂ ਪਤਾ ਉਹਨਾਂ ਨੂੰ। ਪਾਗੂਆ ਕਹੇ ਜਿਹੀਆਂ ਗੱਲਾਂ ਕਰਦਾ, ਪਾਵਰ ਦਿਖਾ ਮੈਂਬਰ ਦੀਆਂ ਕਿ ਮੈਂ ਕੋਈ ਉਂਗਲ ਚੱਕ ਜੂ ਜਨਾਨੀਆਂ ਕਣੀ।
ਮੈਂ ਤੈਨੂੰ ਐ ਕਹਿਣਾ, ਮੈਂ ਕਿਹਾ ਤੂੰ ਮਾੜਾ ਜਿਹਾ ਪਿੰਡ 'ਚ ਜਾ ਕੇ ਪਿਆਰੇ ਦੇ ਘਰੇ ਪਤਾ ਕਰਕੇ ਆ ਵੀ ਕੀ ਗੱਲਬਾਤ ਆ, ਕੀ ਰੌਲਾ ਰੱਪਾ ਚੱਲ ਰਿਹਾ, ਸੂਹ ਬੂਹ ਲੈ ਕੇ ਆ।
ਹਾਂ ਮੈਂ ਮੇਰੀ ਗੱਲ ਸੁਣ, ਮੈਂ ਬਖਤਾ ਜਾਵਾਂ ਪਿਆਰੇ ਕੇ ਘਰੇ, ਉਧਰ ਤੈਨੂੰ ਪਤਾ ਸਿੰਦਰ ਦਾ ਘਰ ਹੈ।
ਮੈਂ
ਮੇਰਾ ਉਹਦਾ ਪਿਛਲੇ ਹਫਤੇ ਰੌਲਾ ਜਾ ਪਾ ਗਿਆ, ਤੈਨੂੰ ਪਤਾ ਤਾਂ ਹੈਗਾ ਭੈਣ ਤੇ ਯਾਰ ਦਾ ਉਹਦੇ ਘਰ ਵਾਲਾ ਫੇਰ ਕਹੂਗਾ ਵੀ ਸਾਡੀ ਸਿੰਦਰ ਕਰਕੇ ਆਉਂਦਾ ਇਹ।
ਹਾਂ, ਜੇ ਤੂੰ ਕਹੇ ਭਾਈ ਮੈਂ ਤੇਰੇ ਵਾਸਤੇ ਅੱਗ ਤੇ ਵੀ ਤੁਰ ਪੂੰਗਾ ਭਾਗੂਆ, ਹੋਰ ਦੱਸ, ਮੈਂ ਵਗ ਜਾਣਾ ਕੋਈ ਨਾ।
ਮੂੰਹ ਤੇ ਮਰ ਜਾ ਪਰਨਾ ਲਪੇਟ ਕੇ ਸੂਹ ਬੂਹ ਲੈ ਕੇ ਆ, ਮੈਂ ਜਾਨਾ ਘਰੇ।
ਹੈਂ, ਪਰ ਉਹੀ ਨਾ ਪੁਲਿਸ ਨੂੰ ਚਕਾਦਾ ਨਾ ਵੀ ਕੋਈ ਡਾਕੂ ਫਿਰਦਾ ਮੂੰਹ ਬੰਨੀ।
ਬਈ ਕਾਹਨੂੰ, ਤੂੰ ਮੇਰੀ ਗੱਲ ਸੁਣ, ਮੈਂ ਜਾਨਾ ਘਰੇ, ਮੈਂ ਇੱਧਰ ਹੋਰ ਦੇਖ ਕੇ ਆਉਣਾ, ਕਦੋਂ ਮੋਟਰਾਂ ਦੇ ਉੱਥੇ ਨਾ ਬੈਠੇ ਹੋਣਗੇ।
ਹੋ ਹਾਂ ਹਾਂ,
ਤੇ ਤੂੰ ਉਹ ਇੱਕ ਉਹੀ ਤਾਂ ਸਿਆਪਾ ਕੰਜ ਦੇ ਨੂੰ, ਜੇ ਇੱਥੇ ਆ ਜਾਣ ਪੁੱਛ ਤਾਂ ਲਈਏ ਵੀ ਮੇਰੇ ਸਾਲੇ ਤੁਹਾਡੀ ਕੀ ਤੜੇ ਜੀ ਚੂਲ ਚ ਬਾਂਹ ਆਈ ਤੀ
ਅਸਾਂ ਬੰਤੋਰੀ ਵੀ ਨਹੀਂ ਸੀ ਆਉਂਦੇ। ਇਹ ਮਾਂ ਦੇ ਕੰਨ ਮਰੇ ਦੀ ਦੇ।
ਹੈਂ। ਹੁਣ ਤੂੰ ਦੂਜੀ ਗੱਲ ਐ ਸੁਣ, ਤੂੰ ਪਿੰਡ 'ਚ ਪਤਾ ਸਤਾ ਲੈ ਕੇ ਆ, ਉਦੋਂ ਬਾਅਦ ਆ ਜਾ ਘਰੇ, ਆਪਾਂ ਚੱਲ ਕੇ ਆਉਂਦੇ ਥਾਣੇ 'ਚ।
ਆ ਹਾਂ ਹਾਂ
ਥਾਣੇ 'ਚ ਪਹਿਲਾਂ ਆਪਾਂ ਥਾਣੇਦਾਰ ਨਾਲ ਗੱਲ ਕਰੀਏ, ਦੱਸੋ ਕੀ ਗੱਲਬਾਤ ਹੈ।
ਅਕਾਵਾ, ਮੈਂ ਵੀ ਗੱਲ ਸੁਣਾ, ਪਰ ਤੂੰ ਗੱਲ ਤੂੰ ਕਰ ਲਈ, ਮੈਂ ਤੇਰੇ ਨਾਲ ਵਗ ਜੂਗਾ।
ਹੂੰ
ਮੈਂ ਨਹੀਂ ਉਹਦੇ ਮੱਥੇ ਲੱਗਦਾ ਬਾਈ, ਉਹ ਬੰਦੇ ਨੂੰ ਹੈ ਨਹੀਂ ਬੋਲਣ ਦੀ ਅਕਲ ਉਕਲ ਜੀ। ਆ ਜ਼ਿਆਦਾ ਤੈਨੂੰ ਕਿਹੜਾ ਮੇਰੇ ਸਾਲੇ ਆਪਣੀ ਉਹ ਫੜ ਲਈ ਤੀ ਦਾਰੂ, ਇਹੀ ਤੀ ਪੱਕੇ ਜੇ ਰੰਗ ਦਾ, ਜਾਣਦਾ ਮੈਂ ਇਹਨੂੰ, ਤਾਂ ਹੀ ਤਾਂ ਮੈਂ ਡਰ ਕੇ ਭੁੱਕੀ ਗੇਰਤੀ ਇਹ ਤੋਂ।
ਦਾਰੂ ਤਾਂ ਫਾਲੀ ਤੀ।
ਹੈ
ਮੈਂ ਦੇਖ ਲੈ ਐ ਐ ਕਹਿੰਦਾ ਵੀ ਮੈਂ ਕਿਹਾ ਜੇ ਤੂੰ ਵੀ ਇੱਧਰੋਂ ਮੈਂਬਰ ਜਿੱਤਦਾ, ਮੈਂ ਜਿੱਤਿਆ ਦਾ ਹੈ, ਆਪਣਾ ਗੱਠ ਜੋੜ ਹੋਇਆ ਹੁੰਦਾ ਉਹਨਾਂ ਦਾ, ਆਪਾਂ ਥਾਣੇ ਦੇ ਵਿੱਚ ਦੁੱਗਣੀ ਪਾਵਰ ਨਾਲ ਪੇਸ਼ ਹੁੰਦੇ।
ਇਹ ਤਾਂ ਹਾਂ ਆ ਸਰਪੰਚ ਤੋਂ ਵੱਧ ਪਾਵਰ ਹੋ ਜਾਂਦੀ, ਸਰਪੰਚ ਤੋਂ ਵੱਧ, ਪਰ ਲੋਕਾਂ ਤੋਂ ਜਰਿਆ ਨਹੀਂ ਗਿਆ। ਇਹਨਾਂ ਨੂੰ ਪਤਾ ਸੀ ਵੀ ਜੁੰਡੀ ਦੇ ਯਾਰ ਨੇ, ਇਹਨਾਂ ਨੂੰ ਐ ਸੀ ਵੀ ਮੈਂਬਰਾਂ ਦੀ ਬਣਾ ਕੇ ਇਹਨਾਂ ਨੂੰ ਲੜਾ ਦਾਂਗੇ।
ਮੇਰੀ ਗੱਲ ਸੁਣ, ਮੈਂ ਤਾਂ ਜਾਨਾ, ਮੈਂ ਦੂਜੀਆਂ ਦੇ ਮੁਖਤਿਆਰ ਕੀ ਮੋਟਰ ਤੇ ਭਾਲਦਾ, ਬਹਾਦਰੀ ਦੀ ਮੋਟਰ ਤੇ ਭਾਲ ਕੇ ਲਿਆਉਣਾ ਹੈ।
ਜਾਂਦਾ ਹੁਣ। ਹਾਂ ਆਏ ਕਰੀ, ਮੈਂ ਕਹਿਣਾ ਕਿਹੜਾ ਸੁਨਾਮ ਦੇਖਿਆ ਹੀ, ਕੀ ਪਤਾ ਉੱਥੇ ਹੋਵੇ।
ਹੈਂ ਕਿਤੇ ਨਹੀਂ ਹੈਗੇ, ਮੋਟਰਾਂ ਮਾਟਰਾਂ ਦੇ ਲੁਕੇ ਹੋਏ ਨੇ।
ਹਾਏ ਹਾਏ,
ਮੈਂ ਇੱਧਰ ਦੇਖ ਕੇ ਆਉਣਾ, ਐਂ ਦੇਖ ਕੇ ਘਰੇ ਪਹੁੰਚਦਾ, ਤੂੰ ਪਿਆਰੇ ਦੇ ਘਰੇ ਆ ਕੇ ਸੂਹ ਮੂੰਹ ਲੈ ਕੇ ਮੜੀ ਜੀ।
ਮਾਮਾ ਗਿਆ ਕਈ ਬਾਰ ਸੁਨਾਮ, ਜਦੋਂ ਲੜਾਈ ਲੜੂਈ ਹੋ ਜਾਂਦੀ ਮੈਂ ਉੱਥੇ ਵਗ ਜਾਂਦਾ ਸੀ, ਮਨ ਵਾਲੇ ਚੱਲ ਸਮਾਂ ਲੱਗ ਜਾਂਦਾ ਸੀ ਵਧੀਆ। ਚੱਲ ਕੀ ਪਤਾ ਬੰਤੋ ਦਾ ਆਪਾਂ ਨੂੰ ਪਤਾ ਨਹੀਂ ਕਹੇ ਜਾ ਮਤਾ ਉਹਦਾ ਹੈ।
ਮਰੇ ਜਾਈ ਜਾਈ ਬਚ ਕੇ, ਜੇ ਗੱਲਬਾਤ ਨਾ ਕਰੀ, ਇੱਕ ਵਰਕਣਾ ਜਿਹਾ ਦੇਖ ਕੇ ਲੱਗਿਆ ਹੋਇਆ ਉਹ
ਮੈਂ ਜਾਨਾ ਮਾੜਾ ਜਿਹਾ ਉਧਰ ਦੇਖ ਕੇ ਆਉਣਾ। ਕੋਈ ਨਾ, ਮੈਂ ਜਾਂਦਾ।
ਮੋਟਰ ਤੇ ਜਾਣਾ ਹੀ ਲੰਘਦਾ ਮੈਂ ਵੀ।
ਆ।
ਆਇਆ ਉਹ ਮੈਂ ਦੇਖੀ ਮੋਟਰ ਤੇ ਦੇਖਿਆ ਮੈਂ।
ਚਲੋ।
ਆਏ ਨਹੀਂ ਵਾਲੇ ਉਹ
ਨਾ, ਕੋਈ ਨਹੀਂ ਆਇਆ।
ਟੈਲੀਫੋਨ ਕਿਹਦਾ ਵੱਜੀਦਾ? ਚੱਕ ਕੇ ਚੱਕ ਲੋ ਟੈਲੀਫੋਨ, ਇਹ
ਉਹ ਜੱਸੇ ਦਾ ਵੱਜੀ ਜਾਂਦਾ, ਫਿਰ ਉਹ ਬੋਲਦਾ ਆ।
ਖਬਰਾਂ ਕੋਈ ਜ਼ਰੂਰੀ ਹੋਊਗਾ, ਫੜਾ ਰਾ ਚੱਕ ਕੇ ਦੇਖ ਕਿਹਦਾ ਇਹ।
ਆਪੇ ਆਪੇ ਚੱਕ ਲੂਗਾ ਠਹਿਰ ਕੇ।
ਓਏ ਫੜਾ ਦੇ,
ਸੌ ਬੰਦੇ ਦਾ ਹੁੰਦਾ ਹੈ।
ਕਿਹਦਾ ਹੈ?
ਕਰਤਾਰ ਕੰਬਾਈਨ ਲਿਖਿਆ ਹੈ।
ਦੇ ਚੱਕ ਕੇ
ਕੱਟਿਆ ਗਿਆ ਹੁਣ ਤਾਂ, ਮੈਂ ਤਾਂ ਹੀ ਕਹਿ ਰਹਿਣ ਦੇ।
ਫੜਾ ਰਾ ਚੱਕ ਕੇ ਦੇ। ਹੈਲੋ ਹੈਲੋ,
ਹੈਲੋ,
ਕੌਣ ਬੋਲਦੀ ਐ?
ਤੁਸੀਂ ਕੌਣ?
ਤੂੰ ਦੱਸ ਕੌਣ ਬੋਲਦਾ? ਟੈਲੀਫੋਨ ਤਾਂ ਤੂੰ ਕਰਦੀ ਐ,
ਮੈਂ ਜਿਹਨੂੰ ਫੋਨ ਕੀਤਾ ਨਾ, ਉਹਦਾ ਫੋਨ ਉਹਨੂੰ ਫੜਾ ਦਿਓ, ਗੱਲ ਉਹਦੇ ਨਾਲ ਕਰਨੀ ਆ।
ਕਿਹਨੂੰ ਕਰਿਆ ਤੇ ਟੈਲੀਫੋਨ? ਨਾਂ ਲੈ ਤੂੰ ਬੰਦੇ ਦਾ।
ਜਿਹਦਾ ਫੋਨ ਆ ਉਹਨੂੰ ਕੀਤਾ ਹੋਊ।
ਫੋਨ ਤਾਂ ਮੇਰਾ ਇਹ।
ਜਿਹੜਾ ਤੁਹਾਡੇ ਕੰਨ ਲਵੇ ਖੜਾ ਨਾ, ਉਹਦੇ ਨਾਲ ਮੇਰੀ ਗੱਲ ਕਰਾ ਦਿਓ, ਮੈਂ ਕੋਈ ਜ਼ਰੂਰੀ ਗੱਲ ਕਰਨੀ ਆ।
ਹਾਂਜੀ।
ਕੀ ਬੰਦੇ ਦਾ ਨਾਮ ਲੈ, ਸਾਡੇ ਘਰ 'ਚ ਬਥੇਰੇ ਬੰਦੇ ਨੇ।
ਸੱਚੀ ਮੇਰਾ ਪਹਿਲਾਂ ਹੀ ਬਹੁਤ ਦਿਮਾਗ ਖਰਾਬ ਆ, ਪਲੀਜ਼ ਮੇਰਾ ਹੋਰ ਦਿਮਾਗ ਖਰਾਬ ਨਾ ਕਰੋ, ਠੀਕ ਹੈ ਨਾ?
ਸਾਡਾ ਵੀ ਬਹੁਤ ਦਿਮਾਗ ਖਰਾਬ ਆ ਭਾਈ, ਸਾਡਾ ਵੀ ਬਹੁਤ ਖਰਾਬ ਹੈ।
ਹੱਦ ਹੀ ਹੋਈ ਪਈ ਆ, ਮੈਂ ਕਹੀ ਨਹੀਂ ਗੱਲ ਕਰਾ ਦੋ, ਗੱਲ ਕਰਾ ਦੋ, ਆਪਦੀ ਬਕਵਾਸ ਕਰੀ ਜਾਂਦੇ ਆ।
ਆ ਮੇਰਾ ਫੋਨ ਕਿਉਂ ਚੱਕਦਾ ਹੂੰ ਤੂੰ? ਕਾ ਹੈਲੋ,
ਕਿਹਦਾ ਟੈਲੀਫੋਨ ਹੈ ਇਹ?
ਇਹ ਤਾਂ ਉਹ ਕਪੈਣ ਵਾਲਿਆਂ ਦਾ ਟੈਲੀਫੋਨ ਆ ਇਹ।
ਕਿਹੜੀ ਕਪੈਨ ਵਾਲਾ ਦਾ?
ਉਹ ਜਿਹਦਾ ਮੈਨੂੰ ਫੋਨ ਆਉਂਦਾ ਹੁੰਦਾ, ਉਹਨਾਂ ਦੀ ਕਪੈਣ ਖਰਾਬ ਹੋ ਰਹੀ ਹੈਗੀ, ਉਹਨਾਂ ਦੀ ਚੇਨ ਜੀ ਟੁੱਟ ਗਈ ਦੀ ਕਪੈਣ ਦੀ।
ਫਿਰ ਜਦੋਂ ਤੈਨੂੰ ਜਦੋਂ ਰੱਖੀ ਨਹੀਂ ਹੈਗਾ ਉਹਨਾਂ ਨੇ ਯਾਰ, ਇਹ ਤੀਵੀਂ ਕਿਉਂ ਫੋਨ ਕਰੇ? ਤੀਵੀਂ ਰੱਖੀ ਹੈ ਕਪੈਨ ਦੇ ਨੇ ਇੱਥੇ।
ਫੋਰਮੈਨ ਹੈ ਤਾਂ ਇਹ ਤਾਂ ਉਹ ਹੈਗੀ ਜਿਹੜੀ ਅੱਗੇ ਤੋਂ ਅੱਗੇ ਗੱਲਾਂ ਕਰਾ ਕਰਾਉਂਦੀ ਹੁੰਦੀ ਆ ਵੀ ਐ ਕਰਕੇ ਆਹ ਫਲਾਣੀ ਮਸ਼ੀਨ ਮੇ ਖਰਾਬੀ ਹੋ ਗਈ ਹੈ ਵੀ ਆਪ ਠੀਕ ਕਰੋ। ਇਹ ਤਾਂ ਉਹ ਹੈ ਜਿਹੜੀ ਮੂਹਰੇ ਬੈਠੀ ਹੁੰਦੀ ਹੈ ਰਿਸੈਪਸ਼ਨ ਤੇ।
ਇਹਨਾਂ ਨੂੰ ਬੜਾ ਪਤਾ ਹੈਗਾ ਵੀ ਕਿਹੜਾ ਚਾ- ਨੜ ਕਿਹੜੇ ਪੰਨ ਨਾਲ ਖੁੱਲਦਾ ਹੈ।
ਇਹਨਾਂ ਨੂੰ ਕਿਉਂ ਨਹੀਂ ਪਤਾ ਹੈਗਾ?
ਹੈ
ਮੇਰਾ ਫੋਨ ਕਿਉਂ ਚੱਕਦੇ ਹੁੰਦੇ ਹੋ? ਨਾਲੇ ਤੁਹਾਨੂੰ ਵੀਹ ਵਾਰ ਕਿਹਾ ਮੇਰਾ ਫੋਨ ਨਾ ਚੱਕਿਆ ਕਰੋ।
ਉਹ ਇੱਥੇ ਵੱਜੀ ਜਾਂਦਾ ਸੀ, ਅਸੀਂ ਕੀ ਸਿਰ 'ਚ ਮਾਰਨਾ ਤੇਰਾ ਟੈਲੀਫੋਨ?
ਫਿਰ ਤੁਹਾਡੇ ਕੰਨ ਡੁੱਲਦੇ ਸੀਗੇ, ਮੈਂ ਆਪ ਹੀ ਆ ਕੇ ਚੱਕ ਲੈਂਦਾ। ਕਈ ਵਾਰ ਬੰਦੇ ਦਾ ਕੋਈ ਜ਼ਰੂਰੀ ਵੀ ਫੋਨ ਹੁੰਦਾ ਹੈਗਾ।
ਨਾ ਮੈਨੂੰ ਗੱਲ ਸੁਣ, ਜਦੋਂ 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 ਤੈਨੂੰ ਰੱਖੀ ਨਹੀਂ ਹੈਗਾ ਉਹਨਾਂ ਨੇ, ਤੇਰੀ ਤਨਖਾਹ ਹੀ ਨਹੀਂ ਭਰੀ, ਤੂੰ ਕਪਾਈਂ ਦੀ ਕਿਉਂ ਟੈਨਸ਼ਨ ਲੈਣਾ?
ਹਾਂ, ਕਿਉਂ ਨਹੀਂ ਭਰੀ ਯਾਰ? ਮੈਂ ਹੀ ਤਾਂ ਦੱਸਦਾ ਉਹਨਾਂ ਨੂੰ ਵੀ ਆਹ ਕਰੋ, ਆਹ ਕਰੋ। ਆਹ ਬਲੇਡ ਨਹੀਂ ਬਦਲਾਏ ਸੀਗੇ ਪਰਸੋਂ।
ਬਿੰਦੇ ਬਿੰਦੇ ਤੈਨੂੰ ਟੈਲੀਫੋਨ ਕਰਕੇ ਪੁੱਛਦੇ ਨੇ ਉਹ, ਵੇਚ ਦੋ ਭਰਾ ਖਲੀ ਕਪਾਈ ਨੂੰ, ਦੱਸ ਜੇ ਨਹੀਂ ਹਿਸਾਬ ਚ ਆਉਂਦੀ।
ਚੱਲ ਤੂੰ ਕਰ ਲੈ ਗੱਲ ਕਰ। ਤੁਸੀਂ ਚੁੱਪ ਕਰ ਜੋ।
ਹੈਲੋ
ਕਦੇ ਤੀਵੀਂ ਵੀ ਫੋਰ ਮਹੀਨੇ ਕਰਦੀਆਂ ਨੇ।
ਹੈਲੋ,
ਉਹ ਫੋਰਮੈਨੀਆਂ ਨਹੀਂ, ਵੱਡੇ ਆਫਿਸਾਂ ਦੇ ਵਿੱਚ ਐਵੇਂ ਹੀ ਹੁੰਦਾ।
ਹਾਂਜੀ।
ਕੀ ਹਾਂਜੀ ਯਾਰ, ਕਮਾਲ ਹੋਈ ਪਈ ਆ। ਫਿਰ ਕੀ ਹੋ ਗਿਆ ਜੇ ਰਾਤ ਲੜ ਪਈ? ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਤੂੰ ਆਪਣੇ ਦੋਸਤ ਨੂੰ ਚੱਕ ਕੇ ਫੋਨ ਫੜਾ ਦੇਂਗਾ।
ਉਹ ਦੋਸਤ ਨਹੀਂ ਸਾਡੇ ਵਾਲਾ, ਵੱਡਾ ਸੀਗਾ ਇਹ ਵੱਡੜਾ।
ਹਾਏ ਸੱਚੀ?
ਹਾਂ, ਕੀ ਬੋਲੀ ਸੀ ਤੂੰ?
ਮ- ਮੈਂ ਤਾਂ ਕੀ ਬੋਲਣਾ ਸੀ, ਮੈਂ ਤਾਂ ਹੀ ਕਿਹਾ ਸੀਗਾ ਵੀ ਗੱਲ ਕਰਾ ਦਿਓ ਜਿਹਦਾ ਫੋਨ ਹੈਗਾ।
ਹਾਂ, ਹੋਰ ਤਾਂ ਨਹੀਂ ਕੁਛ ਬੋਲੀ?
ਨਾ ਨਾ, ਹੋਰ ਤਾਂ ਕੁਝ ਵੀ ਨਹੀਂ ਬੋਲੀ ਹੈਗੀ ਮੈਂ ਤਾਂ।
ਚੱਲ ਸ਼ੁਕਰ ਆ ਫਿਰ।
ਨਾਲ ਮੈਨੂੰ ਐਂ ਦੱਸ, ਇੰਨਾ ਵੀ ਕਾਹਦਾ ਗੁੱਸਾ? ਕਮਾਲ ਹੋਈ ਪਈ, ਰਾਤ ਦੀ ਫੋਨ ਆਉਣ ਲੱਗੀ ਪਈ ਆ ਮੈਂ।
ਯਾਰ ਬਸ ਮੈਨੂੰ ਗੁੱਸਾ ਆਇਆ ਯਾਰ ਤੇਰੇ।
ਅੱਛਾ, ਗਲਤ ਤੂੰ ਕਿਹਾ ਤੇ ਗੁੱਸਾ ਤੈਨੂੰ ਮੇਰੇ ਤੇ ਆ ਗਿਆ ਹੈ।
ਹੂੰ ਯਾਰ ਹੋਰ ਤਾਂ ਕੋਈ ਨਹੀਂ ਸਮਝਦਾ, ਤੂੰ ਤਾਂ ਸਮਝ ਲਿਆ ਕਰ ਯਾਰ ਮੈਨੂੰ।
ਚਲ ਠੀਕ ਆ, ਸੌਰੀ, ਠੀਕ ਹੈ, ਮੇਰੀ ਗਲਤੀ ਆ, ਪਰ ਪਲੀਜ਼ ਤੂੰ ਨਾ ਗੁੱਸੇ ਨਾ ਹੋਇਆ ਕਰ ਮੇਰੇ ਨਾਲ, ਮੇਰਾ ਫੋਨ ਚੱਕ ਲਿਆ ਕਰ।
ਯਾਰ ਗੁੱਸੇ ਵਾਲੀ ਗੱਲ ਨਹੀਂ ਯਾਰ, ਮ- ਮੈਂ ਯਾਰ ਤੈਨੂੰ ਪਸੰਦ ਕਰਦਾ, ਲਵ you ਯਾਰ। ਬਸ ਮੈਂ ਕਹਿ ਤਾ ਬਸ ਜਿਹੜਾ ਕੁਛ ਕਹਿਣਾ ਤੀ ਯਾਰ।
ਕੀ ਕਿਹਾ?
ਯਾਰ
ਹੈਲੋ, ਕੀ ਕਿਹਾ?
ਲਵ you, ਲਵ you ਯਾਰ।
ਅੱਛਾ ਜੀ, ਐਂ ਦੱਸ, ਇਹੀ ਗੱਲ ਅੱਖਾਂ 'ਚ ਅੱਖਾਂ ਪਾ ਕੇ ਕਰ ਸਕਦਾ ਮੇਰੇ?
ਕਰ ਲੂੰਗਾ।
ਚੱਲ ਠੀਕ ਹੈ, ਫਿਰ ਕਦੋਂ ਆਏਗਾ?
ਤੂੰ ਦੱਸ ਕਦੋਂ ਆਵਾਂ?
ਸੁਨਾਮ ਆ ਜੀ।
ਕਦੋਂ?
ਆ ਆ ਜੀ ਸ਼ਾਮ ਨੂੰ।
ਸ਼ਾਮ ਨੂੰ?
ਹਾਂ, ਮੈਂ ਬਾਜ਼ਾਰ ਮੈਂ ਬਾਜ਼ਾਰ ਥੋੜਾ ਕੰਮ ਜਾਣਾ ਸੀਗਾ ਸ਼ਾਮ ਨੂੰ।
ਮੈਂ ਤਾਂ ਹੁਣ ਵੀ ਵਿਹਲਾ। ਅੱਛਾ, ਚੱਲ ਠੀਕ ਆ, ਮੈਂ ਆ ਜਾਊਂਗਾ।
ਸੁਨਾਮ, ਹਾਂ। ਹਾਂ,
ਕਿੱਥੇ ਮਿਲਣਾ, ਕਿੱਥੇ ਹੈ?
ਅਮ, ਦੇਖ ਲਾਂਗੇ ਕੋਈ।
ਤੇ ਬਸ ਠੀਕ ਹੈ, ਚਲ ਆ ਜਾਊਂਗਾ ਮੈਂ, ਠੀਕ ਹੈ।
ਹਾਂ, ਤੇ ਸੱਚ ਇੱਕ ਮਿੰਟ ਮੇਰੀ ਗੱਲ ਸੁਣੀ।
ਹਾਂ।
ਆ ਤੁਹਾਡੇ ਵਾਲਾ ਵੱਡਾ ਕਪਾਇਨ ਕਪਾਇਨ ਕਿਹਨੂੰ ਕਹੀ ਜਾਂਦਾ ਸੀਗਾ?
ਉਹ ਯਾਰ ਤੈਨੂੰ ਕਹਿ ਦਿੰਦਾ ਉਹ ਕਪੈਣ।
ਹਾਏ।
ਹਾਂ।
ਕਿਉਂ?
ਉਹ ਮੈਂ ਤੇਰੇ ਨੰਬਰ ਤੇ ਕਰਤਾਰ ਕਪੈਣ ਲਿਖ ਰੱਖਿਆ ਯਾਰ।
ਗਲਤ ਗੱਲ ਆ।
ਉਹ ਮੈਨੂੰ ਐ ਮੈਂ ਕਿਹਾ ਘਰੇ ਸ਼ੱਕ ਨਾ ਹੋ ਜੇ ਤਾਂ ਲਿਖਿਆ ਹੋਏਗਾ।
ਅੱਛਾ, ਇੰਨਾ ਡਰ ਆ ਘਰੇ?
ਨਾ ਡਰਦਾ ਡਰਦਾ ਤਾਂ ਕੋਈ ਨਹੀਂ, ਉਹ ਤਾਂ ਚਲੋ ਫਿਰ ਵੀ ਹਲੇ ਆਪਾਂ ਜੱਗਰ ਜੀ ਨੇ ਨਾ ਹੋਈ ਗੱਲ।
ਠੀਕ ਹੈ, ਚਲ ਆ ਜਾਇਓ ਸ਼ਾਮ ਨੂੰ, ਠੀਕ ਹੈ।
ਹਾਂ ਕੋਈ ਨਾ, ਹੁਣ ਤੇਰੇ ਨੰਬਰ ਤੇ ਮਾਣ ਮੱਤੀ ਲਿਖੂੰਗਾ ਮੈਂ, ਠੀਕ ਹੈ?
ਠੀਕ ਹੈ।
ਲਿਖ ਲਾ।
ਠੀਕ ਹੈ,
ਠੀਕ, ਚੰਗਾ, ਓਕੇ।
ਚੰਗਾ।
ਨੀ ਖਾ ਲੋ ਜੀ, ਖਾਦਾ ਜਾਂਦਾ ਹੈ। ਉਹ ਤਾਂ ਜਾਨ ਪਹਿਲੀ ਦੁਖੀ ਐ, ਇੱਕ ਆਹ ਲੈਂਡੇ ਨੇ ਤਾਂ ਪਾ ਲਈ ਤੇ ਉਦੋਂ ਨਖਰੇ ਕਰਦੀਆਂ ਨੇ।
ਤੋ ਕੋਈ ਹੈ ਤਾਂ ਨਹੀਂ ਇੱਧਰ?
ਇੱਧਰ ਤਾਂ ਕੋਈ ਨਹੀਂ ਹੈਗਾ। ਨਾ ਤੂੰ ਇੱਧਰ ਦੀ ਕਿਵੇਂ?
ਪੁੱਤਲਾ ਮੇਰੇ ਤੇ ਤਾਂ ਨਵਾਂ ਸਿਆਪਾ ਗਲ ਪਾਤਾ। ਮੇਰੇ ਤਾਂ ਸਾਡਾ ਵੱਡਾ ਦੂ ਚੱਲ ਲੱਗ ਗਿਆ, ਮੈਂ ਕੀ ਕਰਾਂ?
ਨਾ ਕਰਿਆ ਕਰ ਇਹੋ ਜਿਹੀਆਂ ਹਰਕਤਾਂ, ਤੈਨੂੰ ਕਿੰਨੇ ਵਾਰੀ ਸਮਝਾਇਆ।
ਮੈਂ ਕੁਝ ਨਹੀਂ ਕਰਿਆ, ਉਹ ਤਾਂ ਕੰਮੀ ਵਾਲਾ ਹੈਗਾ, ਕੰਮੀ ਵਾਲਾ ਕੁੱਤਾ ਬੰਦਾ। ਉਹਨੇ ਉਹ ਕਹਿਤਾ, ਕਹਿੰਦਾ ਅਸੀਂ ਫੜਿਆ ਇਹ ਬੰਦਾ। ਮੈਂ ਤਾਂ ਚੱਕਾ ਚਕਾਇਆ ਕਿਸੇ ਨੂੰ
ਕੰਮੀ ਵਾਲੇ ਨੇ ਤਾਂ ਕੰਡੇ ਬੀਜਣੇ ਤੇ ਬੀਜ ਤੇ ਚੁਗਣੇ ਤਾਂ ਹੁਣ ਤੈਨੂੰ ਪੈਣਗੇ। ਪੁਲਿਸ ਘਰੇ ਗੇੜੇ ਮਾਰਦੀ ਐ, ਰੁੱਟ ਜਾਣਾ ਜੇ ਤੂੰ ਨਾ ਪੇਸ਼ ਹੋਇਆ ਤੈਨੂੰ ਚੱਕ ਕੇ ਲੈ ਕੇ ਜਾਊ।
ਆਟੇ ਨਾਲ। ਉਹਦਾ ਭੁੱਖਾ ਮਰਦਾ, ਚਾਰੀ ਰਾਤ ਮੱਛਰ ਲਗਾ ਕੇ ਰੱਖਿਆ ਉੱਤੇ।
ਨਾ ਫੋਨ ਤਾਂ ਕਰ ਸਕਦਾ ਇੱਕ ਵਾਰੀ ਮੈਨੂੰ।
ਫੁੱਟਲ ਬੰਦ ਹੋ ਗਿਆ, ਮੈਂ ਕੀ ਕਰਾਂ?
ਫਿਰ ਉਰੇ ਖੜਾ ਰਹੇਗਾ? ਇੱਧਰ ਦੀ ਆ ਜਾ, ਆ ਇੱਧਰ ਦੀ।
ਭੁੱਖ ਬਹੁਤ ਲੱਗੀ ਪਈ, ਆ ਗਿਆ।
ਭੁੱਖ ਤਾਂ ਲੱਗਣੀ ਐ, ਸਮਝਦਾ ਤਾਂ ਹੈ ਨਹੀਂ ਕਿਸੇ ਦੀ ਵੇ ਕੋਈ ਨਹੀਂ ਹੈਗਾ।
ਹਾਈ ਤਾਂ ਨਹੀਂ ਇੱਧਰ? ਮੇਰੇ ਸਿਰ ਦੀ ਚੌਖਾ, ਮੇਰੇ ਸਿਰ ਤੇ ਚੌਥਾ ਹੱਥ ਰੱਖ ਕੇ ਕਹਿੰਦੇ ਵੀ ਕੋਈ
ਮੈਂ ਮਾਰ ਕੇ ਟੋਕਰਾ ਸਿਰ ਪਾੜ ਦੂੰ, ਇੱਧਰ ਦੀ ਆ ਜਾ। ਬਣਿਆ ਸੌਹਾਂ ਦਾ, ਤੂੰ ਤਾਂ ਮੇਰੀ ਸਹੁੰ ਤੇ ਹੀ ਖੜ ਦੇਗਾ। ਨਾਲੇ ਆਪ ਮਰੂ ਨਾਲੇ ਮੈਨੂੰ ਮਾਰੂ। ਤੂੰ ਕੋਣ ਆਪਦਾ ਘਟਾਊ ਪੁਲਿਸ ਵਾਲਿਆਂ ਤੋਂ, ਨਾਲੇ ਮੈਨੂੰ ਕੁੱਟਣਗੇ। ਹੋ ਪਰੇ।
ਪ੍ਰੀਤਾ।
ਹਾਂ ਬਿਮਾਰੀ ਪੈਣਿਆ, ਉਰੇ ਤਾਂ ਬਿਪਤਾ ਪੈ ਰਹੀ ਹੈ, ਤੈਨੂੰ ਜੱਫੀਆਂ ਪਾਉਣ ਦੀ ਹੋ ਰਹੀ ਹੈਗੀ।
ਤੇਰਾ ਯਾਰ ਮਾੜਾ ਲਈ ਚੁੰਗਲ ਵਾਲੇ ਨੇ ਬਰਬਾਤਾ। ਮੈਂ ਮੈਂ ਤਾਂ ਲੱਗਾ ਜੇ ਸੁਪਨੇ ਚ ਵੀ ਨਹੀਂ ਆਇਆ ਕੰਮ ਕਰਿਆ ਤੀ ਜਿਹੜਾ ਹੁਣ ਉਹਨੇ ਕੰਮੀ ਵਾਲੇ ਨੇ ਮੇਰੇ ਸਿਰ ਤੇ ਪਵਾਤਾ ਪਰਚਾ।
ਤੂੰ ਨਹੀਂ ਸੁਧਰਦਾ, ਤੈਨੂੰ ਮੈਂ ਬਥੇਰਾ ਸਮਝਾ ਸਮਝਾ ਕੇ ਦੇਖ ਲਿਆ ਵੇ, ਕਦੇ ਮੇਰੀ ਗੱਲ ਤਾਂ ਸੁਣ ਲਿਆ ਕਰ, ਜਮਾ ਨਹੀਂ ਸੁਣਦਾ। ਆਪ ਰਗੜਤਾ ਦੇਖ ਲਾ ਉਸੇ ਕੰਮੀ ਵਾਲੇ ਨੇ, ਹੁਣ ਲੱਗੂ ਤੈਨੂੰ ਪਤਾ।
ਮੈਂ ਹੱਥ ਬੰਨਦਾ ਤੇਰੇ ਅੱਗੇ, ਬਸ ਮੈਨੂੰ ਮਾਫ ਕਰਾ ਦੇ, ਮੈਨੂੰ ਰੋਟੀ ਪਾ, ਮੈਨੂੰ ਭੁੱਖ ਬਹੁਤ ਲੱਗ ਰਹੀ ਹੈ। ਮੈਂ ਤੁਹਾਰੇ ਤੇ ਜਾਣਾ, ਕੋਈ ਆ ਨਾ ਜਾਵੇ ਹੁਣ।
ਰਾਤ ਦੀ ਰੋਟੀ ਖਾਧੀ ਨਹੀਂ?
ਮੈਂ ਕਿੱਥੇ ਖਾ ਲਿਆ ਫੁਲਕੇ, ਗਾਂ ਨਾਨਕੀ ਬੈਠੇ ਤੀ।
ਓਏ ਤੇਰਾ ਬੇੜਾ ਵਹਿ ਜੇ, ਮੇਰਾ ਖੂਨ ਊਂ ਮੱਚੀ ਜਾਂਦਾ, ਤੂੰ ਭੁੱਖੇ ਢਿੱਡ ਮੱਚੀ ਜਾਂਦਾ। ਚੱਲ ਅੰਦਰ ਆ ਜਾ, ਲਿਆਉਣੀ ਆ ਰੋਟੀ। ਕਿੱਥੇ ਤਪਾਇਆਗਾ?
ਵੱਡਾ ਤਾਂ ਨਹੀਂ ਹੈਗਾ ਘਰੇ?
ਨਾ ਵੱਡਾ ਨਾ ਛੋਟਾ ਕੋਈ ਨਹੀਂ ਹੈਗਾ।
ਕਹੀਂ ਨਹੀਂ ਕਹਿ ਹੈ ਨਹੀਂ, ਉਹ ਤਾਂ ਆਇਆ ਨਹੀਂ।
ਨਾਲੇ ਫਿਰ ਮੋਕ ਮਾਰਦਾ ਛੇਤੀ, ਫਿਰ ਛੇਤੀ ਬੜਕਾਂ ਵੀ ਮਾਰਦਾ, ਮੈਂ ਐਂ ਕਰ ਦੂੰ, ਮੈਂ ਬਾਹ ਕਰ ਦੂੰ। ਜੇ ਤੂੰ ਅੰਦਰ ਚੱਲ, ਮੈਂ ਲਿਆਉਣੀ ਰੋਟੀ ਪਾ ਕੇ।
ਅੱਜ ਨਜਾਇਜ਼ ਵਿਕਦੀ ਆਕਾ ਮਾਰ ਲੋ ਪੁਲਸੀਓ ਜਾ।
ਪੁਰਜਾ ਓਏ ਆ ਭਾਗੂ ਕੇ ਘਰੇ ਦਿਨੀ ਚੰਦ ਚੜ ਰਿਹਾ ਹੈ। ਨਾ ਤਾਂ ਇਹ ਸਰਬੀ ਲੱਗਦੀ ਐ, ਨਾ ਬੰਤ ਵਾਲੀ ਲੱਗਦੀ ਐ।